ਗਾਵਨ ਤੁਧਨੋ ਰਤਨ ਉਪਾਏ ਤੇਰੇ 68 ਤੀਰਥ ਨਾਲੇ। ਰਤਨ, ਨੌ ਰਤਨ ਮੰਨੇ ਗਏ ਹਨ। ਮਹਾਰਾਜ ਕਹਿੰਦੇ ਨੇ ਇਹ ਜਿਹੜੇ ਨੌ ਰਤਨ ਨੇ, ਕੀਮਤੀ ਪੱਥਰ ਨੇ, ਇਹ ਵੀ ਉਸ ਪਰਮਾਤਮਾ ਦੇ ਗੀਤ ਗਾਇਨ ਕਰ ਰਹੇ ਹਨ। ਕਿਉਂ? ਪਰਮਾਤਮਾ ਨੇ ਇਹਨਾਂ ਪੱਥਰਾਂ ਦੇ ਅੰਦਰ ਵੀ ਐਸਾ ਪ੍ਰਕਾਸ਼ ਪੈਦਾ ਕਰ ਦਿੱਤਾ ਹੈ ਕਿ ਇਹਨਾਂ ਦੀ ਕੀਮਤ ਬਹੁਤ ਵੱਧ ਗਈ ਹੈ। ਪੱਥਰ ਤਾਂ ਬਹੁਤ ਨੇ ਸੰਸਾਰ ਵਿੱਚ, ਪਰ ਜਿਨ੍ਹਾਂ ਦੇ ਉੱਤੇ ਉਸ ਪਰਮਾਤਮਾ ਨੇ ਕਿਰਪਾ ਕੀਤੀ, ਜਿਨ੍ਹਾਂ ਦੀ ਕੀਮਤ ਵੱਧ ਗਈ ਹੈ, ਮਹਾਰਾਜ ਕਹਿੰਦੇ ਨੇ ਕਿ ਉਹ ਪੱਥਰ ਰਤਨ ਵੀ ਉਸ ਪਰਮਾਤਮਾ ਦੇ ਹੀ ਗੀਤ ਗਾ ਰਹੇ ਹਨ। ਅੱਗੇ ਸਤਿਗੁਰ ਕਹਿੰਦੇ ਨੇ ਕਿ 68 ਤੀਰਥ ਨਾਲੇ, 68 ਤੀਰਥ ਵੀ ਉਸ ਪਰਮੇਸ਼ਰ ਦੇ ਹੀ ਗੁਣ ਗਾਇਨ ਕਰ ਰਹੇ ਹਨ। ਹੈਰਾਨਗੀ ਹੁੰਦੀ ਏ ਦੇਖ ਕਰ, ਲੋਕੀ ਭੱਜੇ ਹੋਏ ਤੀਰਥਾਂ ਤੇ ਜਾਂਦੇ ਨੇ, ਦੌੜਦੇ ਹੋਏ। ਇਹ ਕੁੰਭ ਦਾ ਮੇਲਾ ਲੱਗਿਆ ਨਾ, ਤੁਸੀਂ ਦੇਖੋ ਟੀਵੀ ਤੇ ਦਿਖਾ ਰਹੇ ਨੇ, 50 ਕਰੋੜ ਬੰਦਿਆਂ ਨੇ ਉੱਥੇ ਇਸ਼ਨਾਨ ਕੀਤਾ ਵੇ, 50 ਕਰੋੜ ਬੰਦਿਆਂ ਨੇ। ਤੀਰਥ ਉਸ ਪਰਮੇਸ਼ਰ ਦੇ ਗੁਣ ਗਾ ਰਹੇ ਹਨ, ਨਾਮ ਜਪ ਰਹੇ ਹਨ, ਪਰ ਬੰਦੇ ਉੱਥੇ ਜਾ ਕੇ ਵੀ ਨਾਮ ਨਹੀਂ ਜਪ ਰਹੇ ਹਨ। ਬਸ ਚਾਹੁੰਦੇ ਨੇ 12 ਸਾਲ ਪਾਪ ਕੀਤੇ ਨੇ, ਕੁਕਰਮ ਕੀਤੇ ਨੇ, ਇੱਕ ਦਿਨ ਜਾ ਕੇ ਉੱਥੇ ਡੁਬਕੀ ਲਾਓ ਤੇ ਬ੍ਰਹਮ ਗਿਆਨੀ ਬਣ ਜਾਓ, ਪਾਪ ਧੋ ਲਵੋ ਆਪਣੇ। ਮਹਾਰਾਜ ਕਹਿੰਦੇ ਨੇ ਕਿ ਇਹ ਤੀਰਥ ਵੀ ਉਸ ਪਰਮਾਤਮਾ ਦੇ ਗੁਣ ਗਾ ਰਹੇ ਹਨ, ਤੇ ਜਦ ਤੀਰਥ ਗੁਣ ਗਾਉਂਦੇ ਪਏ ਨੇ ਤੇ ਫਿਰ ਮਨੁੱਖਾਂ ਨੂੰ ਵੀ ਉਸ ਦੇ ਗੁਣ ਗਾਉਣੇ ਚਾਹੀਦੇ ਨੇ। ਪਰ ਮਹਾਰਾਜ ਕਹਿੰਦੇ ਨੇ ਮਨੁੱਖ ਗੁਣ ਨਹੀਂ ਗਾਉਂਦੇ ਹਨ। ਇੱਕ ਵਿਦਵਾਨ ਕਹਿੰਦਾ ਹੈ, फुर्सत नहीं है इंसान को घर से मंदिर जाने की, और ख्वाहिश रखता है शमशान से सीधे स्वर्ग जाने की। ਬੰਦੇ ਦੇ ਕੋਲ ਇਤਨਾ ਟਾਈਮ ਨਹੀਂ ਹੈ ਕਿ ਜਾ ਕੇ ਤੇ ਮੰਦਰ ਵਿੱਚ ਬੈਠੇ, ਗੁਰਦੁਆਰੇ ਵਿੱਚ ਬੈਠੇ, ਜਾਂ ਆਪਣੇ ਹੋਰ ਸਥਾਨਾਂ ਤੇ ਜਾ ਕੇ ਉਸ ਰੱਬ ਦਾ ਨਾਮ ਜਪੇ, ਸਿਮਰਨ ਕਰੇ, ਬੰਦਗੀ ਕਰੇ। ਨਹੀਂ, ਇਹ ਕੰਮ ਨਹੀਂ ਕਰਨਾ। ਤੀਰਥਾਂ ਤੇ ਜਾ ਕੇ ਟੁੱਪੀ ਲਾਉਣੀ ਹੈ ਤੇ ਚਲੋ ਜੀ ਸਾਰੇ ਪਾਪ ਸਾਡੇ ਦੂਰ ਹੋ ਗਏ। ਭਾਵੇਂ ਮਹਾਰਾਜ ਨੇ ਸਾਨੂੰ ਬਾਣੀ ਦੇ ਵਿੱਚ ਸੁਚੇਤ ਕੀਤਾ ਹੈ, ਪਰ ਫਿਰ ਵੀ ਅਸੀਂ ਦੇਖਦੇ ਹਾਂ ਸਾਡੇ ਲੋਕ ਵੀ ਭੱਜੇ ਹੋਏ ਜਾਂਦੇ ਨੇ ਉੱਥੇ ਦੌੜਦੇ ਹੋਏ। ਸਤਿਗੁਰ ਕਹਿੰਦੇ ਨੇ ਕਿ ਭਰੀਏ ਹੱਥ ਪੈਰ ਤਨ ਦੇਹ ਪਾਣੀ ਧੋਤੇ ਉਤਰਸ ਕੇਹ, ਮੂਤ ਪਲੀਤੀ ਕੱਪੜ ਹੋਏ ਦੇ ਸਾਬੁਣ ਲਈਏ ਉਹ ਧੋਏ, ਭਰੀਏ ਮਤ ਪਾਪਾਂ ਕੇ ਸੰਗ ਉਹ ਧੋਪੇ ਨਾਵੇਂ ਕੇ ਰੰਗ। ਬਾਹਰ ਧੋਤੀ ਤੂੰਬੜੀ ਅੰਦਰ ਵਿਸ਼ ਨਿਕੌਰ, ਸਾਧ ਭਲੇ ਅਣਨਾਤਿਆਂ ਚੋਰ ਸੇ ਚੋਰਾ ਚੋਰ। ਚੋਰ ਨੂੰ ਭਾਵੇਂ ਤ੍ਰਿਵੇਣੀ ਤੇ ਇਸ਼ਨਾਨ ਕਰਾਓ, ਭਾਵੇਂ ਗੰਗਾ ਦੇ ਵਿੱਚ ਇਸ਼ਨਾਨ ਕਰਾਓ, ਚੋਰ ਨੇ ਚੋਰ ਹੀ ਰਹਿਣਾ, ਤੇ ਸਾਧ ਭਾਵੇਂ ਕਦੀ ਇਸ਼ਨਾਨ ਕਰੇ ਹੀ ਨਾ, ਸਾਧ ਨੇ ਸਾਧ ਹੀ ਰਹਿਣਾ ਹੈ। ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਇਹ ਜਿਹੜੇ 68 ਤੀਰਥ ਨੇ ਨਾ, ਇਹ ਵੀ ਉਸ ਪਰਮਾਤਮਾ ਦੇ ਹੀ ਗੀਤ ਗਾਇਨ ਕਰ ਰਹੇ ਹਨ।